ਅੱਜ ਦੇ ਸਰਦਾਰ ਜਸਵੀਰ ਸਿੰਘ ਜੀ ਗੜੀ, ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ, ਜਿਨ੍ਹਾਂ ਨੂੰ ਭੈਣ ਕੁਮਾਰੀ ਮਾਇਆਵਤੀ ਜੀ ਦਾ ਲੋਕ ਸਭਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਸ਼ੀਰਵਾਦ ਮਿਲਿਆ, ਜਿਹੜੇ ਤੁਹਾਡੇ ਸਹਿਯੋਗ ਦੇ ਨਾਲ, ਤੁਹਾਡੇ ਆਸ਼ੀਰਵਾਦ ਦੇ ਨਾਲ ਹਮੇਸ਼ਾ ਪੰਜਾਬ ਦੇ ਅੰਦਰ ਪੰਜਾਬ ਦੇ ਗਰੀਬਾਂ ਦੀ, ਪੰਜਾਬ ਦੇ ਪਛੜਿਆਂ ਦੀ, ਘੱਟ ਗਿਣਤੀਆਂ ਦੀ, ਦਲਿਤਾਂ ਦੀ, ਮਜ਼ਦੂਰਾਂ ਦੀ, ਦੁਕਾਨਦਾਰਾਂ ਦੀ, ਵਪਾਰੀਆਂ ਦੀ, ਜਿੱਥੇ ਜਿੱਥੇ ਵੀ ਕਿਤੇ ਧੱਕੇਸ਼ਾਹੀ ਹੁੰਦੀ ਹੈ, ਬਹੁਜਨ ਸਮਾਜ ਪਾਰਟੀ ਉਸ ਹਰ ਵਰਗ ਦੀ ਨੁਮਾਇੰਦਗੀ ਕਰਕੇ ਉਸ ਹਰ ਵਰਗ ਦੇ ਹੱਕਾਂ ਦੇ ਲਈ ਲੜਾਈ ਲੜਦੀ ਹੈ। ਇਹ ਰੋਪੜ ਦੀ ਧਰਤੀ, ਜਿਸ ਧਰਤੀ ਤੋਂ ਪੈਦਾ ਹੋ ਕੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਨੇ ਇਸ ਦੇਸ਼ ਦੀ ਕੋਨੇ ਕੋਨੇ ਜਾ ਕੇ ਇਸ ਦੇਸ਼ ਦੇ ਮਹਾਨ ਰਹਿਬਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਅੰਦੋਲਨ ਨੂੰ ਜਿੰਦਾ ਕੀਤਾ, ਜਿਨ੍ਹਾਂ ਦੀ ਬਦੌਲਤ ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਪੂਰੇ ਦੇਸ਼ ਤੇ ਪੂਰੇ ਵਿਸ਼ਵ ਦੇ ਲੋਕ ਯਾਦ ਕਰ ਰਹੇ ਆ। ਤਾਂ ਦੇਸ਼ ਦੇ ਅੰਦਰ ਨਾਅਰਾ ਲੱਗਿਆ ਕਿ ਬਾਬਾ ਸਾਹਿਬ ਦਾ ਦੂਸਰਾ ਨਾਮ ਕਾਂਸ਼ੀ ਰਾਮ, ਕਾਂਸ਼ੀ ਰਾਮ। ਇਹ ਉਹ ਮਹਾਨ ਮਹਾਪੁਰਸ਼ ਦੀ ਧਰਤੀ ਜਿਹਨੇ ਇਹਨਾਂ ਪਿੰਡਾਂ ਚੋਂ, ਇਹਨਾਂ ਗਲੀਆਂ ਚੋਂ, ਇਹਨਾਂ ਸ਼ਹਿਰਾਂ ਚੋਂ, ਇਹਨਾਂ ਸਕੂਲਾਂ, ਇਹਨਾਂ ਕਾਲਜਾਂ ਚੋਂ ਪੜ੍ਹ ਕੇ ਇਸ ਦੇਸ਼ ਦੇ ਅੰਦਰ ਇੱਕ ਐਡੀ ਵੱਡੀ ਲਹਿਰ ਖੜ੍ਹੀ ਕੀਤੀ। ਬਿਨਾਂ ਸਾਧਨਾਂ ਤੋਂ, ਬਿਨਾਂ ਪੈਸੇ ਤੋਂ ਸਾਈਕਲਾਂ ਤੇ ਚੱਲ ਕੇ ਲੋਕਾਂ ਨੂੰ ਲਾਮਬੰਦ ਇਸ ਦੇਸ਼ ਦੇ ਅੰਦਰ ਕੀਤਾ ਕਿ ਉਹ ਮਹਾਂਪੁਰਸ਼ ਬਾਬਾ ਸਾਹਿਬ ਡਾਕਟਰ ਅੰਬੇਡਕਰ, ਜਿਹਨੇ ਸਾਨੂੰ ਇਹ ਹੱਕ ਹਕੂਕ, ਸਾਨੂੰ ਜਿਹੜਾ ਮਾਨਵਤਾਵਾਦੀ ਜ਼ਿੰਦਗੀ, ਮਨੁੱਖਾ ਜੀਵਨ, ਜਿਹੜਾ ਗੁਰੂ ਸਾਹਿਬ ਲਿਖਦੇ ਆ ਕਿ ਸਾਨੂੰ ਜਿਹੜਾ ਮਨੁੱਖੀ ਜਾਮੇ ਦੇ ਵਿੱਚ ਆਏ ਆ ਤੇ ਮਨੁੱਖੀ ਸੁੱਖ ਸਹੂਲਤਾਂ ਮਿਲਣੀਆਂ ਚਾਹੀਦੀਆਂ, ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸਾਨੂੰ ਦਵਾਈਆਂ, ਪਰ ਉਹਦੀ ਜਾਣਕਾਰੀ ਬਾਬਾ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਇਸ ਧਰਤੀ ਤੋਂ ਪੈਦਾ ਹੋ ਕੇ ਇਸ ਦੇਸ਼ ਦੇ ਅੰਦਰ ਆਪਣੀ ਨੌਕਰੀ, ਆਪਣਾ ਘਰ-ਬਾਰ, ਆਪਣਾ ਪਰਿਵਾਰ ਛੱਡ ਕੇ ਇਸ ਦੇਸ਼ ਦੇ ਅੰਦਰ ਉਸ ਲਹਿਰ ਨੂੰ ਮਜ਼ਬੂਤ ਕੀਤਾ। ਇਸ ਕਰਕੇ ਸਾਡਾ ਫਰਜ਼ ਬਣਦਾ ਕਿ ਸਾਹਿਬ ਸ਼੍ਰੀ ਕਾਂਸ਼ੀ ਰਾਮ ਦੀ ਧਰਤੀ ਤੋਂ ਜਿਨ੍ਹਾਂ ਨੇ ਅੰਦੋਲਨ ਪੂਰੇ ਦੇਸ਼ ਸ਼ੁਰੂ ਕੀਤਾ। ਇਸ ਅੰਦੋਲਨ ਨੂੰ ਮਜ਼ਬੂਤ ਕਰਨ ਦੇ ਲਈ ਇਸ ਧਰਤੀ ਤੋਂ, ਲੋਕ ਸਭਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਸਰਦਾਰ ਜਸਵੀਰ ਸਿੰਘ ਜੀ ਗੜੀ, ਜਿਹੜੇ ਹਰੇਕ ਸਮੇਂ ਤੁਹਾਡੇ ਦੁੱਖ ਸੁੱਖ ਦੇ ਸਾਥੀ ਆ, ਹਰੇਕ ਸਮੇਂ ਤੁਹਾਡੇ ਨਾਲ ਖੜਦੇ ਆ, ਉਹਨਾਂ ਨੂੰ ਆਸ਼ੀਰਵਾਦ ਦਿੱਤਾ। ਆਪਾਂ ਜਿਹੜੇ 20-22 ਦਿਨ ਰਹਿ ਗਏ ਆ, ਘਰ ਘਰ ਜਾਈਏ, ਲੋਕਾਂ 'ਚ ਜਾਈਏ, ਲੋਕਾਂ ਦੇ ਵਿੱਚ ਗੱਲ ਰੱਖੀਏ ਕਿ ਇਸ ਵਾਰ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਨੂੰ ਜਿਤਾਓ, ਤਾਂ ਜੋ ਤੁਹਾਡੀਆਂ ਮੁਸ਼ਕਲਾਂ ਦਾ ਹੱਲ, ਤੁਹਾਡੇ ਦੁੱਖਾਂ ਦੀ ਗੱਲ ਉਹ ਦੇਸ਼ ਦੀ ਪਾਰਲੀਮੈਂਟ 'ਚ ਕਰ ਸਕੇ। ਜੇ ਪੰਜਾਬ ਦੇ ਅੰਦਰ ਅਸੀਂ ਗਏ, 2 ਲੱਖ 4 ਕਰੋੜ ਹਜ਼ਾਰ ਕਰੋੜ ਦਾ ਬਜਟ, ਤਾਂ ਅਸੀਂ ਪੁੱਛਿਆ ਕਿ 2 ਲੱਖ 4 ਹਜ਼ਾਰ ਕਰੋੜ ਦਾ ਬਜਟ, ਬਾਬਾ ਸਾਹਿਬ ਨੇ ਕਿਹਾ ਕਿ ਬਜਟ ਜਿਹੜਾ ਆਬਾਦੀ ਦੇ ਹਿਸਾਬ ਨਾਲ ਵੰਡ ਹੋਣਾ ਚਾਹੀਦਾ। ਜਿਸ ਪੰਜਾਬ ਦੇ ਅੰਦਰ ਦਲਿਤਾਂ ਦੀ ਆਬਾਦੀ 40%, ਪਛੜਿਆਂ ਦੀ ਆਬਾਦੀ 40%, ਕਿਆ ਪੰਜਾਬ ਦੇ ਸਰਕਾਰਾਂ ਨੇ ਜਿਹੜੀਆਂ ਹੁਣ ਤੱਕ ਰਹੀਆਂ, ਇਹਨਾਂ ਦੇ ਉੱਤੇ ਉਹ ਬਜਟ ਦੀ ਜਿਹੜੀ ਆ ਉਹ ਖਰਚ ਕੀਤੀ? ਕਿਉਂਕਿ ਤਾਂ ਹੀ ਪੁੱਛ ਸਕਦੇ ਆ ਜੇ ਤੁਸੀਂ ਜਿਹੜੇ ਆ ਨਿਸ਼ਕਾਮ ਹੋਵੋਗੇ, ਤੁਸੀਂ ਅੰਦੋਲਨਕਾਰੀ ਹੋਵੋਗੇ, ਤੁਸੀਂ ਮਿਸ਼ਨਰੀ ਹੋਵੋਗੇ, ਤੁਸੀਂ ਜਿਹੜੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਦੇ ਸਿਪਾਹੀ ਹੋਵੋਗੇ ਔਰ ਬਾਬਾ ਸਾਹਿਬ ਦੇ ਭੈਣ ਕੁਮਾਰੀ ਮਾਇਆਵਤੀ ਦੇ ਆਸ਼ੀਰਵਾਦ ਨਾਲ ਜਾਓਗੇ, ਤਾਂ ਹੀ ਪੁੱਛ ਸਕਦੇ ਆ। ਨਹੀਂ ਤਾਂ ਸਾਡੇ ਵਰਗੇ, ਸਾਡੇ ਨਾਲ ਦੇ ਹੋਰ ਵੀ ਬਹੁਤ ਗਏ ਆ, ਕੋਈ ਨਹੀਂ ਉੱਥੇ ਕੁਸਕਦਾ, ਕੋਈ ਨਹੀਂ ਜੁਰਤ ਰੱਖਦਾ। ਉਹਨਾਂ ਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਖਰਿਆ ਸਾਨੂੰ ਪਾਰਟੀਆਂ ਨੇ ਟਿਕਟਾਂ ਨਹੀਂ ਦੇਣੀਆਂ। ਇਸ ਕਰਕੇ ਬਹੁਜਨ ਸਮਾਜ ਪਾਰਟੀ ਦੇ ਮਾਧਿਅਮ ਤੋਂ ਆਪਾਂ ਉਮੀਦਵਾਰ ਜਿਤਾਈਏ, ਤਾਂ ਜੋ ਸਾਡੀ ਗੱਲ ਉੱਤੇ ਰੱਖ ਸਕੇ। ਸਾਡੀਆਂ ਬੱਚੀਆਂ ਨਾਲ ਵਿਤਕਰਾ ਹੋਇਆ, ਪੋਸਟ ਮੈਟ੍ਰਿਕ ਸਕਾਲਰਸ਼ਿਪ ਰੋਕੀ ਗਈ, ਰੋਲ ਨੰਬਰ ਰੋਕੇ ਗਏ, ਬੱਚਿਆਂ ਨੂੰ ਪੇਪਰਾਂ 'ਚੋਂ ਉਠਾਲਿਆ ਗਿਆ। ਤਾਂ ਅਸੀਂ ਲੜਾਈ ਲੜੀ, 50,000 ਬੱਚਿਆਂ ਨੂੰ ਡਿਗਰੀਆਂ ਮਿਲੀਆਂ ਔਰ ਰੋਲ ਨੰਬਰਾਂ ਦੇ ਅੰਦਰ ਦੇ ਕੇ ਪੇਪਰ ਦੇਣ ਦਿੱਤੇ ਗਏ। ਪੰਜਾਬ ਦਾ 3 ਲੱਖ ਮੁਲਾਜ਼ਮ ਜਿਹੜਾ 10 10 14 ਦਾ ਪੱਤਰ ਹੈ, ਜਿਹਦੇ ਕਰਕੇ ਉਹਨਾਂ ਦੀਆਂ ਤਰੱਕੀਆਂ ਰੁਕੀਆਂ ਪਿਛਲੇ 8 ਸਾਲ ਤੋਂ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਰਹੀ, ਚਾਹੇ ਕਾਂਗਰਸ ਦੀ ਰਹੀ, ਚਾਹੇ ਅੱਜ ਆਪ ਦੀ ਚੱਲ ਰਹੀ ਹੈ, ਉਹਨਾਂ ਮੁਲਾਜ਼ਮਾਂ ਨੂੰ ਕਦੇ ਇਨਸਾਫ ਨਹੀਂ ਮਿਲਿਆ। ਇੱਕ ਜਿਹੜਾ ਫਰਲੋ ਹਵਾ 'ਚ ਪੱਤਰ ਹੈ, ਕੋਈ ਜਿਹੜਾ ਵਿਧਾਨਕ ਪੱਤਰ ਨਹੀਂ, ਉਹਦੇ ਕਰਕੇ ਸਾਡੇ ਮੁਲਾਜ਼ਮਾਂ ਦੀਆਂ ਤਰੱਕੀਆਂ ਰੁਕੀਆਂ। ਪੰਜਾਬ ਦੇ ਅੰਦਰ ਜਿਹੜੇ ਕਾਬਲ ਲੋਕ ਹੈ, ਜਿਹੜੇ ਲਾਅ ਅਫਸਰਾਂ ਦੀ ਭਰਤੀ ਦਾ ਬਹੁਜਨ ਸਮਾਜ ਪਾਰਟੀ ਨੇ ਮੁੱਦਾ ਚੱਕਿਆ ਸੀ ਸੜਕ ਤੇ ਔਰ ਅਸੀਂ ਅੰਦੋਲਨ ਵਿਧਾਨ ਸਭਾ 'ਚ ਕੀਤਾ, ਤਾਂ ਉਹਦੇ ਕਰਕੇ ਜਿਨ੍ਹਾਂ ਨੂੰ ਲਿਖਿਆ ਸੀ ਇਹ ਨਾ ਕਾਬਲ ਲੋਕ ਹੈ, ਇਨਐਫੀਸ਼ੀਐਂਟ ਲੋਕ ਹੈ, ਇਹ ਕਾਬਲ ਨਹੀਂ ਹੈ ਵਕੀਲ ਜਿਹੜੇ ਆ ਸਰਕਾਰੀ ਵਕੀਲ ਬਣਦੇ, ਤਾਂ ਬਹੁਜਨ ਸਮਾਜ ਪਾਰਟੀ ਨੇ ਕਿਹਾ ਕਿ ਜਿਨ੍ਹਾਂ ਦਾ ਬਾਪ ਇਸ ਦੇਸ਼ ਦਾ ਸੰਵਿਧਾਨ ਲਿਖ ਗਿਆ ਹੋਵੇ, ਉਹ ਨਾ ਕਾਬਲ ਕਿੱਦਾਂ ਹੋ ਸਕਦੇ ਆ?
ਜਿਨ੍ਹਾਂ ਦਾ ਬਾਪ 600 ਸਾਲ ਪਹਿਲਾਂ ਕਹਿ ਕੇ ਗਿਆ ਹੋਵੇ ਕਿ "ऐसा चाहूं राज मैं जहां मिले सबन को अन्न, छोट बड़े सब सम बसे, ਗੁਰੂ ਰਵਿਦਾਸ ਰਹੇ ਪ੍ਰਸੰਨ।" ਜਿਹਨੇ ਬੇਗਮਪੁਰੇ ਦਾ ਸੁਪਨਾ ਅੱਜ ਤੋਂ 600 ਸਾਲ ਪਹਿਲਾਂ ਦਿਖਾਇਆ, ਉਹ ਕੌਮ ਨਲਾਇਕ ਕਿੱਦਾਂ ਹੋ ਸਕਦੀ ਹੈ? ਤੁਹਾਡੀ ਲੜਾਈ ਲੜੀ। ਪੰਜਾਬ ਇਹ ਪਹਿਲਾ ਸੂਬਾ ਆ ਜਿੱਥੇ 58 ਜਿਹੜੇ ਲਾਅ ਅਫਸਰ ਹੈ, ਰਿਜ਼ਰਵੇਸ਼ਨ ਰਾਹੀਂ ਸ਼ਡਿਊਲ ਕਾਸਟਾਂ ਦੇ ਰੱਖੇ ਗਏ। ਉਹਦੇ ਸਮੇਂ ਤੇ ਸਾਨੂੰ 6-7 ਵਾਰ ਵਿਧਾਨ ਸਭਾ ਦੇ ਅੰਦਰ ਡਿਬੇਟ ਕਰਨੀਆਂ ਪਈਆਂ, ਲੜਾਈ ਲੜਨੀ ਪਈ। ਜੇ ਆਪਾਂ ਇਕੱਲੇ ਕਰ ਸਕਦੇ ਆ, ਜੇ ਵੱਡੀ ਗਿਣਤੀ 'ਚ ਜਾਵਾਂਗੇ ਤਾਂ ਤੁਸੀਂ ਕੀ ਹਾਲ ਸਕਦਾ? ਰਾਜਾ ਜੀ ਦੱਸ ਕੇ ਗਏ, ਮੈਂ ਪੁੱਛਿਆ ਮੰਤਰੀ ਨੂੰ ਵੀ ਤੁਸੀਂ ਰੋਜ਼ ਕਹਿੰਦੇ ਅਸੀਂ ਜ਼ਮੀਨਾਂ ਛੁਡਾ ਰਹੇ ਆ, ਵੀ ਉਹਨਾਂ ਜ਼ਮੀਨਾਂ ਦਾ ਕਰਨਾ ਕਿਆ? ਉਹਨਾਂ ਜ਼ਮੀਨਾਂ ਦਾ ਕਰਨਾ ਕਿਆ? ਵੀ ਇਹਨਾਂ ਨੂੰ ਬੇਜ਼ਮੀਨੇ ਲੋਕਾਂ 'ਚ ਵੰਡਾਂਗੇ, ਚਾਹੇ ਉਹ ਕਿਸੇ ਧਰਮ, ਜਾਤ, ਬਰਾਦਰੀ ਦਾ ਹੋਵੇ। ਜਿਹਦੇ ਕੋਲ ਜ਼ਮੀਨ ਨਹੀਂ, ਕਿਆ ਆਪਾਂ ਉਹਨਾਂ ਨੂੰ ਜ਼ਮੀਨ ਦੇਵਾਂਗੇ? ਜ਼ਮੀਨ ਹੀ ਹੈ ਨਹੀਂ ਸਾਡੇ ਕੋਲ। ਮੈਂ ਕਿਹਾ ਜ਼ਮੀਨ ਤੁਹਾਨੂੰ ਮੈਂ ਦੱਸਦਾ, ਪੰਜਾਬ ਦਾ ਸਰਵੇ ਕਰੋ, ਲੱਖਾਂ ਏਕੜ ਜ਼ਮੀਨ ਜਿਹੜੀ ਖਾਲੀ ਪਈ ਹੈ, ਤੁਸੀਂ ਬੇਜ਼ਮੀਨੇ ਲੋਕਾਂ ਨੂੰ ਦਿਓ। ਰੋਪੜ ਤੋਂ ਲੈ ਕੇ ਤਲਵਾੜੇ ਤੱਕ ਦਾ ਜੰਗਲ ਬਹੁਤ ਵੱਡਾ ਜੰਗਲ ਹੈ। ਤੁਸੀਂ ਹਰੇਕ ਬੇਜ਼ਮੀਨੇ ਲੋਕਾਂ ਨੂੰ 10 ਖੇਤ, 5 ਖੇਤ ਦਿਓ, ਚਾਹੇ ਉਹ ਡੰਗਰ ਰੱਖਣ, ਚਾਹੇ ਸਬਜ਼ੀ ਵੇਚਣ, ਚਾਹੇ ਆਪਣੀ ਕੋਈ ਕਣਕ ਬੀਜੇ, ਕੋਈ ਮੱਕੀ ਬੀਜੇ, ਚਾਹੇ ਦਰਖਤ ਲਾਣ, ਚਾਹੇ ਡੰਗਰ ਰੱਖ ਕੇ ਦੁੱਧ ਵੇਚਣ, ਤਾਂ ਕਰਕੇ ਜਿਹੜੇ ਆ ਉਹਨਾਂ ਨੂੰ ਮਾਲਕੀ ਦਿਓ ਤਾਂ ਜੋ ਆਪਣਾ ਜੀਵਨ ਬਸਰ ਕਰ ਸਕਣ। 2 ਸਾਲਾਂ ਦੇ ਅੰਦਰ 37 ਵਾਰ, 2 ਸਾਲਾਂ ਦੇ ਅੰਦਰ 37 ਵਾਰ ਅਸੀਂ ਹਰੇਕ ਮਾਮਲੇ ਤੇ, ਚਾਹੇ ਪੱਲੇਦਾਰਾਂ ਨਾਲ ਧੱਕਾ ਹੋਇਆ, ਡਾਂਗਾਂ ਮਾਰੀਆਂ। ਮੈਂ ਪੁੱਛਿਆ, ਸੀਐਮ ਸਾਹਿਬ, ਜਦੋਂ ਤੁਹਾਡੇ ਘਰ ਦੇ ਬਾਹਰ ਹੋਰ ਕੋਈ ਆਂਦਾ, ਤੁਸੀਂ ਉਹਨਾਂ ਨੂੰ ਚਾਹਾਂ ਪਿਲਾਉਂਦੇ ਆ, ਤੁਸੀਂ ਉਹਨਾਂ ਨੂੰ ਜੂਸ ਪਿਲਾਉਂਦੇ ਆ, ਉਹਨਾਂ ਦੀਆਂ ਗੱਲਾਂ ਸੁਣਦੇ ਆ, ਉਹਨਾਂ ਨੂੰ ਰੋਟੀ ਦਾ ਪ੍ਰਬੰਧ ਵੀ ਕਰਕੇ ਦਿੰਦੇ ਆ। ਪਰ ਜਿਹੜੇ ਗਰੀਬ ਲੋਕ ਆ, ਜਦੋਂ ਆਪਣੀਆਂ ਮੰਗਾਂ ਲਈ ਆਉਂਦੇ ਆ ਤਾਂ ਉਹਨਾਂ ਨੂੰ ਲਾਠੀਆਂ ਮਾਰ ਕੇ ਭਜਾਇਆ ਜਾਂਦਾ। ਅੱਜ 38 ਬੰਦੇ, ਮੈਂ ਕਿਹਾ, ਸੰਗਰੂਰ ਦੇ ਹਸਪਤਾਲ 'ਚ ਦਾਖਲ ਹੈ। ਕਿਆ ਤੁਸੀਂ ਉਹਨਾਂ ਦੇ ਮੁੱਖ ਮੰਤਰੀ ਨਹੀਂ? ਤਾਂ ਉਹਨਾਂ ਨੂੰ ਕਹਿਣਾ ਪਿਆ ਵੀ ਜਿਨ੍ਹਾਂ ਲੋਕਾਂ ਨੇ ਗਲਤੀ ਕੀਤੀ ਆ, ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ। ਉਹ ਕਿਉਂ ਕਹੂਗਾ ਜਦੋਂ ਉੱਥੇ ਕੋਈ ਬੋਲੂਗਾ, ਜਦੋਂ ਪੁੱਛੂਗਾ? ਮੈਂ ਕਿਹਾ ਤੁਸੀਂ ਛਬੀਲ ਤੇ ਗਏ ਸੀ, ਕਹਿੰਦੇ ਦਿਹਾੜੀ ਵਧਾ ਦਿਆਂਗੇ। ਵੀ ਉਹ ਕਦੋਂ ਵਧਾਉਣੀ ਦਿਹਾੜੀ ਤੁਸੀਂ? ਤੁਸੀਂ ਆ ਕੇ ਦੱਸੋ। ਤੁਸੀਂ ਕਹਿੰਦੇ ਗਰੀਬ ਮਜ਼ਦੂਰ ਦੀ, ਤੁਸੀਂ ਛਬੀਲ ਤੇ ਕਿਸੇ ਮੁੰਡੇ ਨੇ ਕਿਹਾ ਪਾਣੀ ਪੀਂਦਿਆਂ ਨੂੰ ਵੀ ਜੀ ਮਾਨ ਸਾਹਿਬ, ਗਰੀਬਾਂ ਦੀ ਵੀ ਦਿਹਾੜੀ ਵਧਾਓ, ਤੁਸੀਂ ਕਿਹਾ ਵਧਾ ਦਿਆਂਗੇ। ਉਹ ਮੈਂ ਕਿਹਾ ਸੈਸ਼ਨ ਚੱਲ ਰਿਹਾ, ਬਜਟ ਪੇਸ਼ ਹੋ ਰਿਹਾ, ਦਿਹਾੜੀ ਇੱਥੇ ਵਧਣੀ ਆ, ਸੜਕ ਤੇ ਨਹੀਂ ਵਧਣੀ। ਤੁਸੀਂ ਉਹਨਾਂ ਲੋਕਾਂ ਦੀ ਦਿਹਾੜੀ ਵਧਾਓ। ਪੰਜਾਬ ਦੇ ਅੰਦਰ ਜਿੰਨੇ ਮਾਮਲੇ ਹੋਏ ਆ, ਕਿਤੇ ਧੱਕਾ ਹੋਇਆ, ਅਟਰੋਸਿਟੀ ਹੋਈ, ਕਿਤੇ ਵਧੀਕੀਆਂ ਹੋਈਆਂ, ਐਨਓਸੀ ਦਾ ਮੁੱਦਾ ਪੂਰੇ ਪੰਜਾਬ ਦਾ ਇਸ਼ੂ ਸੀਗਾ, ਜਿਹਦੇ ਨਾਲ ਸਾਡੇ ਵਰਗ ਦੇ ਲੋਕ ਜਿਹੜੇ ਪੀੜਤ ਸੀਗੇ, ਪੰਜਾਬ ਸਰਕਾਰ ਦਾ ਰੈਵਨਿਊ ਵੀ ਘਟਿਆ। ਮੈਂ ਕਿਹਾ ਮੈਨੂੰ ਨਹੀਂ ਪਤਾ ਲੱਗਦਾ ਤੁਹਾਨੂੰ ਕੌਣ ਕਹਿੰਦਾ ਸਰਕਾਰ ਚਲਾਉਂਦਾ, ਕਿੱਥੋਂ ਚੱਲਦੀ ਆ?
ਵੀ ਇਹਦੇ ਨਾਲ ਜਿਹੜਾ ਲੋਕ ਹੈ, ਉਹਨਾਂ ਅਰਜ਼ੀ ਨਵੀਸ ਵਿਹਲੇ ਹੋ ਗਏ, ਟਾਈਪਰਾਈਟਰ ਵਿਹਲੇ ਹੋ ਗਏ, ਜਿਹੜੇ ਜਿਹੜੇ ਰਜਿਸਟਰੀਆਂ ਲਿਖਣ ਵਾਲੇ ਵਿਹਲੇ ਹੋ ਗਏ, ਤੁਹਾਡਾ ਅਮਲਾ ਫੈਲਾ ਵਿਹਲਾ ਹੋ ਗਿਆ। ਤੋ ਲੋਕਾਂ ਨੇ ਜਿਨ੍ਹਾਂ ਨੇ ਵਿਆਹ ਨਿਆਣਿਆਂ ਦੇ ਕਰਨੇ, ਜਿਨ੍ਹਾਂ ਨੇ ਕਿਸੇ ਨੇ ਲੋਨ ਲੈਣਾ, ਕਿਸੇ ਨੇ ਬੱਚਾ ਬਾਹਰ ਭੇਜਣਾ, ਉਹ ਦੇਖ ਰਹੇ ਆ ਜ਼ਮੀਨ ਆਪਣੀ ਆ, ਵੇਚਣੀ ਆਪ ਆ, ਪੈਸੇ ਲੈਣ ਵਾਲੇ ਨੇ ਦੇਣੀ ਆ, ਅਸੀਂ ਖਰੀਦਣੀ ਆ, ਔਰ ਸਰਕਾਰ ਦਾ ਰੈਵਨਿਊ ਘਟ ਰਿਹਾ। ਵੀ ਇਹਦੇ ਫਾਇਦਾ ਕੀ ਆ? ਪਤਾ ਨਹੀਂ ਕਿੱਥੋਂ ਸਰਕਾਰ ਚਲਾ ਰਹੇ ਆ। ਉਹਦੇ ਕਰਕੇ ਪੰਜਾਬ ਦੇ ਅੰਦਰ NOC ਦੀ ਸ਼ਰਤ ਖਤਮ ਹੋਈ, ਉਹ ਬਹੁਜਨ ਸਮਾਜ ਪਾਰਟੀ ਕਰਕੇ ਹੋਈ ਆ। ਇਦਾਂ ਦੇ ਬਹੁਤ ਸਾਰੇ ਮਾਮਲੇ ਆ, ਤੁਸੀਂ ਸਾਡੀਆਂ ਵੀਡੀਓ ਸੁਣੋ, ਸਮਾਂ ਹੈ ਨਹੀਂ। ਇਸ ਕਰਕੇ ਤੁਹਾਨੂੰ ਬੇਨਤੀ ਕਰਨ ਆਏ ਆ ਕਿ ਆਪਾਂ ਪਹਿਲਾਂ ਵੀ ਸ਼੍ਰੀ ਲੋਕ ਸਭਾ ਅਨੰਦਪੁਰ ਸਾਹਿਬ ਤੋਂ ਲੜਦੇ ਰਹੇ ਆ। ਉਦੋਂ ਤਿੰਨ ਤਿੰਨ ਕਾਰਨਰ ਮੁਕਾਬਲੇ ਹੁੰਦੇ ਸੀ, ਤਿੰਨ ਗੋਣੇ ਮੁਕਾਬਲੇ ਹੁੰਦੇ ਸੀ। BSP ਤੀਜੇ ਨੰਬਰ ਤੇ ਆਉਂਦੀ ਸੀ, ਸ਼੍ਰੋਮਣੀ ਅਕਾਲੀ ਦਲ ਭਾਜਪਾ ਇੱਕ, ਕਾਂਗਰਸ ਤੇ ਆਪ ਇੱਕ, BSP ਇੱਕ। ਹੁਣ ਤੁਸੀਂ ਦੱਸੋ, ਕਾਂਗਰਸ ਤੇ ਭਾਜਪਾ ਵੀ ਵੱਖਰੇ ਵੱਖਰੇ, ਅਕਾਲੀ ਦਲ ਤੇ BJP ਵੀ ਵੱਖਰੇ ਵੱਖਰੇ, BSP ਆਪਾਂ ਫੇਰ ਸਾਡੇ ਨਾਲ ਤਾਂ ਹੁਣ ਸੰਤ ਸਮਾਜ, ਗਰੀਬ ਲੋਕ, ਮਜ਼ਦੂਰ ਯੂਨੀਅਨ ਸਾਰੇ ਲੱਗੇ ਹੋਏ, ਇਹਨਾਂ ਨੇ ਕੁਝ ਨਹੀਂ ਕੀਤਾ ਸੀ, ਸਾਰੇ ਦੇਖ ਲਿਆ। ਇਸ ਵਾਰ ਬਹੁਜਨ ਸਮਾਜ ਪਾਰਟੀ ਨੂੰ ਦੇਖਣਾ। ਇਸ ਕਰਕੇ ਤੁਹਾਨੂੰ ਮੇਰੀ ਬੇਨਤੀ, ਆਓ ਇਕੱਠੇ ਹੋ, ਆਪਣਾ ਇੱਕ ਇੱਕ ਕੀਮਤੀ ਵੋਟ ਸਰਦਾਰ ਜਸਵੀਰ ਸਿੰਘ ਜੀ ਗੜੀ, ਜਿਹੜੇ ਪ੍ਰਧਾਨ ਨੇ ਬਹੁਜਨ ਸਮਾਜ ਪਾਰਟੀ ਦੇ, ਜੁਝਾਰੂ ਸਾਥੀ ਆ, ਜਿਨ੍ਹਾਂ ਨੇ ਆਪਣੀ ਨੌਕਰੀ ਇਸ ਸਮਾਜ ਲਈ ਛੱਡੀ, ਜਿਨ੍ਹਾਂ ਨੇ ਆਪਣਾ ਘਰ-ਬਾਰ ਸਾਡੇ ਤੁਹਾਡੇ ਲਈ ਛੱਡਿਆ, ਇਹਨਾਂ ਨੂੰ ਮਜ਼ਬੂਤ ਕਰਕੇ ਦਿੱਲੀ ਦੇ ਪਾਰਲੀਮੈਂਟ 'ਚ ਭੇਜੀਏ, ਤਾਂ ਜੋ ਸਾਡੇ ਇਲਾਕੇ ਦੀਆਂ ਸਮੱਸਿਆਵਾਂ ਜਿਨ੍ਹਾਂ 'ਚ ਰਹੇ ਆ, ਵਿਚਰੇ ਆ, ਕਿਉਂਕਿ ਚਾਹੇ ਕੋਈ ਪਟਿਆਲੇ ਤੋਂ ਆ ਗਿਆ, ਚਾਹੇ ਕੋਈ ਸੰਗਰੂਰ ਤੋਂ ਆ ਗਿਆ, ਚਾਹੇ ਕੋਈ ਮੱਧ ਪ੍ਰਦੇਸ਼ ਤੋਂ ਆ ਗਿਆ, ਇਹਨਾਂ ਨੇ 30 ਤਰੀਕ ਤੋਂ ਬਾਅਦ ਆਪਣੇ ਆਪਣੇ ਘਰਾਂ ਨੂੰ ਚਲ ਜਾਣਾ। ਜੇ ਕਿਸੇ ਨੇ ਰਹਿਣਾ ਤਾਂ ਤੁਸੀਂ ਅਸੀਂ ਰਹਿਣਾ। ਇਸ ਕਰਕੇ ਆਪਾਂ ਆਪਣੇ ਉਮੀਦਵਾਰ ਨੂੰ ਜਿਤਾਈਏ। ਔਰ ਸਾਡੇ ਬਹੁਤ ਹੀ ਸਤਿਕਾਰਯੋਗ, ਬਹੁਤ ਚੰਗੇ ਸਾਥੀ, ਜਿਨ੍ਹਾਂ ਦਾ ਮੈਨੂੰ ਵੀ ਨਵਾਂ ਸ਼ਹਿਰ ਦੇ ਅੰਦਰ ਬਹੁਤ ਵੱਡੇ ਪੱਧਰ ਤੇ ਆਸ਼ੀਰਵਾਦ ਮਿਲਿਆ, ਜਿਹੜੇ ਕੌਮੀ ਲੋਕ ਆ, ਜਿਹੜੇ ਚਾਹੁੰਦੇ ਆ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਆਈਡੀਓਲੋਜੀ, ਸਾਡਾ ਜਿਹੜਾ ਮਾਨ ਸਨਮਾਨ ਆ, ਅੱਗੇ ਵਧੇ, ਉਹ ਵੀ ਸਾਰੇ ਇੱਥੇ ਆਏ ਆ। ਉਹਨਾਂ ਨੂੰ ਵੀ ਮੇਰੀ ਬੇਨਤੀ ਆ, ਸਾਰੇ ਆਪਾਂ ਜਿੰਨੇ ਜ਼ਿੰਮੇਵਾਰ ਸਾਥੀ ਆਏ ਆ, ਘਰ ਘਰ ਜਾ ਕੇ ਜਿਹੜਾ ਸਮਾਂ ਥੋੜਾ ਰਹਿ ਗਿਆ ਉਹਨੂੰ ਪ੍ਰਚਾਰ ਕੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ, ਜਿਨ੍ਹਾਂ ਦਾ ਚੋਣ ਨਿਸ਼ਾਨ ਹਾਥੀ, ਹਾਥੀ ਦੇ ਨਿਸ਼ਾਨ ਦੇ ਸਾਹਮਣੇ ਵਾਲਾ ਬਟਨ ਦਬਾਈਏ।